ਕੱਲ ਅਸੀਂ ਜਿਹੜੀ ਭੁਖਰ ਹਦਲ ਤੇ ਬੈਠੇ ਸੀਗੇ ਜਿਸ ਮੇਨ ਮਕਸਦ ਕਰਕੇ ਅਸੀਂ ਬੈਠੇ ਸੀਗੇ ਇੱਕ ਪਰਿਵਾਰ ਨੂੰ ਜਿਹੜਾ ਇਨਸਾਫ ਦੀਵਾਨ ਵਾਸਤੇ ਅੱਜ ਡੀਸੀ ਸਾਹਿਬ ਨੇ ਸਪੈਸ਼ਲ ਸਾਡੇ ਵਾਸਤੇ ਟਾਈਮ ਕੱਢਿਆ ਵਾ ਤੇ ਉਹਨਾਂ ਨੇ ਮੀਟਿੰਗ ਜਿਹੜੀ ਫਿਕਸ ਕੀਤੀ ਸੀ ਤੇ ਅੱਜ ਉਹਨਾਂ ਨੇ ਸਾਨੂੰ ਪਾਲਿਸੀ ਜਿਹੜੀ ਹੈ ਜਿਹੜੀ ਪਾਲਿਸੀ ਦੇ ਅਧੀਨ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਪੰਜਾਬ ਸਰਕਾਰ ਦੀ ਅੱਜ ਉਹਨੇ ਸਾਨੂੰ ਕਾਪੀ ਮਿਲ ਜਾਏਗੀ ਇਹ ਇਸ ਪਾਲਿਸੀ ਦੇ ਅਧੀਨ ਇਹਨਾਂ ਨੂੰ ਇੱਕ ਹਫਤੇ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਹੋਇਆ ਕਿਉਂਕਿ ਹਰ ਚੀਜ਼ ਦਾ ਇੱਕ ਟਾਈਮ ਦੀ ਲਿਮਿਟ ਹੁੰਦੀ ਹੈ ਕਿ ਇੱਕ ਪ੍ਰੋਸੈਸ ਹੁੰਦਾ ਕਾਰਪੋਰੇਸ਼ਨ ਕਮਿਸ਼ਨਰ ਨੇ ਵਿੱਚ ਇਨਵੋਲ ਹੋਣਾ ਹੈ ਹਾਲੇ ਉਹਨਾਂ ਚਾਰਜ ਨਹੀਂ ਲਿਆ ਸੌ ਮਾਰ ਉਹ ਚਾਰਜ ਲੈ ਲੈਣਗੇ ਉਸ ਤੋਂ ਬਾਅਦ ਵਰਕਿੰਗ 7 ਡੇਸ ਵਿਥਿਨ ਅ ਵੀਕ ਜਿਹੜਾ ਹੈ ਇਹਨਾਂ ਨੂੰ ਜੋ ਵੀ ਮੁਆਵਜ਼ਾ ਪੰਜਾਬ ਸਰਕਾਰ ਦੀਆਂ ਪਾਲਿਸੀਸ ਨੇ ਜੋ ਹੁਣੇ ਸਾਨੂੰ ਦਿੱਤੀਆਂ ਜਾਣਗੀਆਂ ਉਹਨਾਂ ਦੇ ਅਕੋਰਡਿੰਗਲੀ ਇਹਨਾਂ ਨੂੰ ਜਿਹੜਾ ਮੁਆਵਜ਼ਾ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਦਿੱਤਾ ਜਾਏਗਾ। ਕਾਹਤੋਂ ਸ਼ਰਤਾ ਕਿ ਰੱਖੀ ਹੈ। ਦੇਖੋ ਦੂਸਰੇ ਨੰਬਰ ਤੇ ਸਾਡੀ ਜਿਹੜੀ ਕਾਰਪੋਰੇਸ਼ਨ ਨੂੰ ਲੈ ਕੇ ਜਿਹੜੀਆਂ ਮੰਗਾ ਸੀਗੀਆਂ ਤਿੰਨ ਡੇਰੀਆਂ ਜਿਹੜੀਆਂ ਖਾਸ ਕਰਕੇ ਦੁਰਗਿਆਣਾ ਮੰਦਰ ਦੇ ਕੋਲ ਉਹਦੇ ਵਾਸਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਜਿਹੜੇ ਨੇ ਉਹਨਾਂ ਨੂੰ ਵੀ ਮਾਗ ਕਰ ਦਿੱਤਾ ਵੈ ਕਿ ਉੱਥੇ ਇੱਕ ਪੱਕੀ ਬੈਰੀਕੇਡਿੰਗ ਜਿਹੜੀ ਕਰ ਦਿੱਤੀ ਜਾਏ ਤਾਂ ਕਿ ਕੋਈ ਵੀ ਜਿਹੜੀਆਂ ਗਵਾਂ ਨੇ ਉਹ ਉੱਥੋਂ ਨਿਕਲ ਕੇ ਜਿਹੜਾ ਰੋਡ ਤੱਕ ਨਾ ਜਾਣ ਤਾਂ ਕਿ ਕੋਈ ਹਾਦਸਾ ਨਾ ਹੋ ਸਕੇ। ਦੂਸਰੇ ਨੰਬਰ ਤੇ ਉਹਨਾਂ ਨੇ ਜਿਹੜੇ ਆਪਣੇ ਹੈਲਥ ਆਫੀਸਰ ਨੇ ਡਾਕਟਰ ਕਿਰਨ ਜੀ ਉਹਨਾਂ ਨੂੰ ਇੱਥੇ ਮੌਕੇ ਤੇ ਸੱਦਿਆ ਹੋਇਆ ਸਖਤ ਆਦੇਸ਼ ਦਿੱਤੇ ਨੇ ਤੇ ਹੁਣੇ ਜਿਹੜੀ ਟੀਮ ਹੈ ਜਾ ਕੇ ਕਾਰਵਾਈ ਕਰ ਰਹੀ ਹੈ ਜੋ ਵੀ ਉਹਨਾਂ ਦੇ ਬੰਦੇ ਚਲਾਣ ਵੀ ਕੀਤੇ ਜਾਣਗੇ ਜਿਹੜੀ ਉਹਨਾਂ ਨੂੰ ਉਥੋਂ ਕੱਢਣ ਦੀ ਗੱਲ ਹੈ ਉਹ ਜਗ੍ਹਾ ਇੱਕ ਡਿਫੈਂਸ ਦੇ ਅੰਡਰ ਆਂਦੀ ਹੈ ਬੀਐਸ ਦੇ ਅੰਡਰ ਆਂਦੀ ਹੈ ਤੇ ਉਹਨਾਂ ਨੇ ਮੈਮ ਨੇ ਇੱਕ ਗੱਲ ਕਹੀ ਹੈ ਕਿ ਅਸੀਂ ਉਹਨਾਂ ਨਾਲ ਟਾਈ ਅਪ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਉਥੋਂ ਜਲਦ ਤੋਂ ਜਲਦ ਜਿਹੜਾ ਉਥੋਂ ਕੱਢਿਆ ਜਾਏ ਮੇਰਾ ਨਾਮ ਖਾਨੀ ਮੇਰਾ ਸਸ਼ੂ ਗੋੜਖਾ ਮਾਸਕਤੋ ਅੱਜ ਸਾਡੇ ਕੋਲ ਇੱਕ ਫਟਕਾਲ ਕੀਤੀ ਗਈ ਸੀ ਸਾਡੇ ਜਿਹੜੇ ਰਾਸ ਦੇ ਚੇਰਮੈਨ ਨੇ ਡੱਬੂ ਵਿੱਚ ਰੱਖਾ ਉਹ ਫਟਕਾਲ ਤੇ ਬੈਠੇ ਸੀ ਉਸ ਫਟਕਾਲ ਨਾਲ ਅਸੀਂ ਅੱਜ ਬੰਦ ਕਰਤਾ ਕਿਉਂਕਿ ਸਾਨੂੰ ਅਸੁਰਵਸ਼ਨ ਅੱਜ ਦਿੱਤਾ ਗਿਆ ਹੈ ਕਿ ਜਿੰਨਾ ਮੰਗਾ ਕਰਕੇ ਅਸੀਂ ਬੈਠੇ ਹੋਏ ਸੀ ਉਹ ਸਾਡੀ ਪੂਰੀ ਕੀਤੀਆਂ ਜਾਣੀਆਂ ਇੱਕ ਪਰਿਵਾਰ ਦਾ ਹੈ ਜਿਹਦਾ ਐਕਸੀਡੈਂਟ ਹੋਇਆ ਸੀਗਾ ਤੇ ਦੇ ਘਰ ਤੇ ਹੋਣਾ ਇਹ ਹੋ ਗਈ ਸੀ ਉਹਨਾਂ ਨੂੰ ਇੱਕ ਹਫਤੇ ਦੇ ਅੰਦਰ ਅੰਦਰ ਮੁਆਵਜ਼ਾ ਦਿੱਤਾ ਜਾਏਗਾ ਔਰ ਦੂਸਰੀ ਆ ਸਾਡੀ ਮੰਗ ਸੀਗੀ ਆ ਕਿ ਸਿਟੀ ਵਿੱਚ ਜੋ ਵੀ ਡੇਰੀਆਂ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਮੈਮ ਨੇ ਡਿਸ ਮੈਮ ਜਿਹੜੇ ਆ ਉਹਨਾਂ ਨੇ ਅਸਵਿਸ਼ਣ ਦਿੱਤਾ ਹੈ ਕਿ ਜਿਹੜੇ ਆਰਨੀ ਵਾਲੇ ਨੇ ਉਹਨਾਂ ਦੇ ਨਾਲ ਮਿਲ ਕੇ ਪੈਰਿੰਗ ਕੀਤੀ ਜਾਏਗੀ ਔਰ ਕੋਲਾ ਨਾਲ ਮਿਲ ਕੇ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ ਅਜੀ ਮਿਸਿਸ ਸਾਹਣ ਕੀ ਅਸ਼ੋਸਤ ਹਾਂ ਮੇਰਾ ਨਾਮ ਅਰਸ਼ਦੀ डीसी साहब ਨੂੰ ਇਸ ਕੇਸ ਜਿਲਨ ਆਇਆ ਸੀਗੇ ਤੇ ਡੀਸੀ ਸਾਹਿਬ ਨੇ ਇਸੇ ਵਿਸ਼ਵਾਸਨ ਦਿਵਾਇਆ ਕਿ ਇੱਕ ਹਫਤੇ ਦੇ ਅੰਦਰ ਅੰਦਰ ਕੋਈ ਸਾਲ ਨੂੰ ਅਪਡੇਟ ਲਿਆਵਾ ਤੇ انہوں ਨੇ ਸਾਨੂੰ ਪਾਲਿਸੀ ਵੀ ਦੇ ਦਿੱਤੀ ਜੀ ਤੇ ਉਹਨਾਂ ਨੇ ਇਹ ਕਿਹਾ ਕਿ ਕਮਿਸ਼ਨਰ ਸਾਹਿਬ ਦੀ ਮਿਊਨਿਸਪਲ ਅਥੋਰਟੀ ਤੋਂ ਤੇ ਕਮਿਸ਼ਨਰ ਨੂੰ ਉੱਪਰ ਜੁਆਇਨ ਹੋਣ ਤੋਂ ਬਾਅਦ ਇੱਕ ਕੰਪਲੈਨਸ ਲਾਗਦਾ ਹੈ ਕਿ ਲਾਦਾ ਬਟ ਡਟ ਲੋਹ ਦੇ ਜਿਹੜੇ ਰਾਸ਼ੀ ਜਣਾ ਧੋਖਾ ਰੱਖੇਈ ਉਹਨਾਂ ਨੂੰ ਬਿੰਦ ਕੀਤੀ ਹੈ ਇਸੇ ਲੱਗਦਾ ਹੈ ਉਹਨਾਂ ਦਾ ਜਿਹੜਾ ਇਹ ਸਾਹਮਣੇ ਆਇਆ ਸੀ ਬਿਲਕੁਲ ਸਰ ਪਹਿਲੇ ਤੇ ਕੋਈ ਸਰਵਨਾਈ ਨਹੀਂ ਹੁੰਦੀ ਸੀ ਬਟ ਅੱਜ ਆਪ ਜੀ ਦੇ ਸਾਹਮਣੇ ਸਾਨੂੰ ਬੁਲਾਇਆ ਸੀ ਮਿਲਣ ਲਈ ਤੇ ਪੂਰਾ ਸਾਨੂੰ ਵਿਸ਼ਵਾਸ ਹੈ ਕਿ ਸਾਨੂੰ ਰੋਹਨ ਮੈਡਮ ਨਾਲ ਮਿਲ ਸਕਦਾ ਡਾਕਟਰ ਸਾਹਿਬਾ ਕਿ ਡਾਕਟਰ ਰੋਹਨ ਬਾਰੇ ਕੀ ਕਹਿਣਾ ਚਾਹੋਗੇ ਜਰਾ ਬਾਰੇ ਸੋ ਡਾਕਟਰ ਰੋਹਨ ਬਾਰੇ ਇਹ ਕਹਾਂਗੀ ਉਹ ਪੂਰਾ ਨੇਕ ਕੰਮ ਕਰ ਰਹੇ ਨੇ ਜੋ ਸਾਨੂੰ ਮੌਬਤ ਨੂੰ ਆਉਣ ਦੇ ਵਿੱਚ ਹੈਲਪ ਕਰ ਰਹੇ ਨੇ ਤੇ ਨਾਲ ਇੱਕ ਕਹਿ ਸਕਦੇ ਆ ਕਿ ਤੁਸੀਂ ਇੱਕ ਸੇਵਾ ਕਰ ਰਹੇ ਨੇ ਇਸ ਦੇਸ਼ ਲਈ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਤੰਬਾ ਕਰਦਾ ਹਾਂ ਸਾਹਮਣੇ ਜੀ ਆਣੋ ਇੰਗਣਾ ਜਾਓ ਅੱਜ ਜੀ ਡਿਸਪੈਚ ਨੇ ਮੈਨੂੰ ਬਤੌਰ ਅਫਸਰ ਬੁਲਾਇਆ ਸੀਗਾ ਸ਼ਹਿਰ ਵਿੱਚ ਕੁਝ ਕੁਝ ਲੋਕ ਆਪਣੀ ਗੋਮਾਂ ਜਿਹੜੀ ਹੈਗੀ ਹੈ ਉਹਨਾਂ ਕੋਲ ਉਹ ਉਹਨਾਂ ਨੂੰ ਸੜਕਾਂ 'ਤੇ ਛੱਡ ਦਿੰਦੇ ਆ ਜਿਸ ਦੇ ਨਾਲ ਐਕਸੀਡੈਂਟ ਹੁੰਦਾ ਜਿਹੜਾ ਖਤਰਾ ਬਣਿਆ ਰਹਿੰਦਾ ਪਿੱਛੇ ਦੱਸਿਆ ਗਿਆ ਕਿ ਇੱਕ ਐਕਸੀਡੈਂਟ ਹੋਇਆ ਵੀ ਉਹਦੇ ਸਿਲਸਿਲੇ 'ਚ ਮੈਡਮ ਨੇ ਮੈਨੂੰ ਬੁਲਾਇਆ ਸੀਗਾ ਮੈਡਮ ਨੇ ਆਰਡਰ ਕੀਤਾ ਸੀ ਦੀ ਕਿ ਜਿਹੜੇ ਇਲੀਗਲ ਡੇਰੀਆਂ ਚੱਲ ਰਹੀਆਂ ਨੇ ਇਹਨੂੰ ਸ਼ਹਿਰ ਦੀ ਹਦੂਤ ਬਾਹਰ ਕੱਢਿਆ ਜਾਂਦਾ ਇੱਕ ਇੱਕ ਪਾਰਟਿਕੂਲਰ ਜਗ੍ਹਾ ਹੈਗੀ ਹੈ ਜੀ ਦੁਰਗਾ ਮੰਦਿਰ ਜੀ ਦੇ ਬੈਕ ਸਾਈਡ ਤੇ ਉੱਥੇ ਵੀ ਕਾਫੀ ਸਾਰੇ ਲੋਕ ਜਿਹੜੇ ਆਪਣੇ ਡੈਂਜਰ ਛੱਡੁੰਦੇ ਹੈਗੇ ਜਿਨ੍ਹਾਂ ਚ ਦੋ ਮਾਤਾ ਵੀ ਹੈ ਜਾਂ ਹੋਰ ਵੀ ਨੇ ਪਰ ਉਹ ਮੈਮ ਨੇ ਅੱਜ ਸਿੱਕੀ ਦਾ ਆਰਡਰ ਦਿੱਤੀ ਹੈ ਜੀ ਕਿ ਉੱਥੇ ਬੈਰੀਕੇਟਿੰਗ ਕਰਤੀ ਜਾਏ ਉਸ ਜਗ੍ਹਾ ਤੇ ਕਿਉਂਕਿ ਉਹ ਜਗ੍ਹਾ ਆਰਮੀ ਦੇ ਨਾਲ ਰਿਲੇਟਿਡ ਹੈਗੀ ਹੈ ਮੈਮ ਕਹਿੰਦੇ ਕਿ ਮੈਂ ਅਗਰ ਵੀ ਗੱਲ ਕਰਾਂ ਮੈਂ ਉੱਧਰ ਗੱਲ ਕਰ ਲਵਾਂਗੇ ਹਾਲ ਦੀ ਗੱਲ ਉਹਨੇ ਏਸੀਕੂ ਸਾਫ ਹੋਵੇ ਕਿ ਬੂਥ ਲਗਾਈ ਹੈ ਕਿ ਉੱਥੇ ਪੱਕਾ ਨਾਕਾ ਲਗਾਇਆ ਜਾਏ ਤਾਂ ਕਿ ਜਿਹੜੀ ਸ਼ਹਿਰ ਵਿੱਚ ਮੁ ਆਪਣੇ ਜਿਹੜੇ ਗਊ ਮਾਤਾ ਹੈ ਜਾਂ ਬਾਕੀ ਜਾਨਵਰ ਜਿਹੜੇ ਇਹਨਾਂ ਨੂੰ ਖੁੱਲਾ ਛੱਡ ਦਿੰਦੇ ਐ ਇਹਨਾਂ ਨੂੰ ਨਾ ਇੱਕ ਤਰੰਗ ਦਿੱਤਾ ਜਾਵੇ ਸਾਕੇ ਜਿਹੜੇ ਜਾਨਵਰ ਐ ਉਹਨਾਂ ਦੇ ਵੀ ਜਾਨ ਜੀ ਰੱਖੀ ਕੀਤੀ ਜਾ ਸਕਦੀ ਜੇ ਕੋਈ ਪਬਲਿਕ ਐ ਉਹਨੂੰ ਕੋ ਨੁਕਸਾਨ ਪਹੁੰਚਦਾ ਉਹਨੂੰ ਵੀ ਰੋਕਣ ਲਈ ਅੱਜ ਮੈਂ ਬਨੇ ਸਖਤੀ ਨਾਲ ਆਰਡਰ ਦਿੱਤੇ ਆ ਆਪਾਂ ਇਹਨੂੰ ਫੋਲੋ ਕਰਾਓ ਇਹ ਡਾਕਟਰ ਸਾਹਿਬ ਜੀ ਡਾਕਟਰ ਵੀ ਉਸ ਤੇ ਆਪਦੇ ਜਿਹੜੇ ਗਾਉ ਦੇ ਲੱਗੇ ਆਉਣ ਦੇ ਲੱਗੇ ਉਹ ਪਰਿਵਾਰ ਨੂੰ ਵੀ ਮੈਡਮ ਨੇ ਉਹਨੂੰ ਅੱਜ ਬੁਲਾਇਆ ਗਿਆ ਸੀਗਾ ਜੀ ਅੱਜ ਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਕੋਈ ਮਿਸ ਸੈਟਿੰਗ ਹੋਈ ਹੈ ਬੜੀ ਮਾਰੀ ਗੱਲ ਐ ਜੀ ਇਸ ਤਰ੍ਹਾਂ ਹੋਣਾ ਤੇ ਮ ਇਹਨਾਂ ਨੂੰ ਕੰਪਨਸੇਸ਼ਨ ਦਿੱਤੀ ਜਾ ਸਕਦੀ ਨਹੀਂ। ਨਾ ਸਾਰਾ ਦੇਖ ਲੈਣਾ ਜੀ ਕੇਸ ਵੀ ਸਟੱਡੀ ਕਰ ਲੈਣਾ। ਬਾਕੀ ਜੋ ਮੈਡਮ ਦੇ ਆਰਡਰ ਆਉਣਗੇ ਜੋ ਸਰਕਾਰ ਦੀ ਹੋਊਗੀ ਇਹਦੇ ਪ੍ਰਤੀ ਅਸੀਂ ਉਹ ਪੂਰਾ ਫੋਲੋ ਕਰਾਂਗੇ। ਤੇ ਡੇਰੀ ਵਾਲਾ ਤਾਂ ਕੀ ਕਰ ਰਿਹਾ ਹੋ ਗਿਆ? ਡੇਰੀ ਵਾਲੇ ਦੇਖੋ ਅ ਅਸੀਂ ਆਲਰੇਡੀ ਬਹੁਤ ਸਾਰੀ ਡੇਰੀਆ ਸ਼ਹਿਰ ਤੋਂ ਬਾਹਰ ਕੱਢੀਆਂ ਆਂ। ਪਰ ਕਿਉਂਕਿ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਅਸੀਂ ਲਗਾਤਾਰ ਕੰਮ ਕਰਦੇ ਰਹਿੰਦੇ ਹਾਂ। ਸਾਡੇ ਕੋਲ ਇਹ ਹੈ ਕਿ ਅਸੀਂ ਇਹਨਾਂ ਨੂੰ ਪਕੜਦੇ ਆਂ ਜਾਨਵਰ। ਅਸੀਂ ਇਹਨਾਂ ਨੂੰ ਜੁਰਮਾਨਾ ਪਾਉਂਦੇ ਆਂ। ਵਾਪਸ ਕਰਨਾ ਹੁੰਦਾ ਹੈ ਇਸ ਸ਼ਰਤ ਤੇ ਵਾਪਸ ਕਰੀਦਾ ਹਲਫੀਆ ਬਿਆਨ ਲੈ ਦੀ ਕਿ ਇਹ ਡੇਰੀਆਂ ਨੂੰ ਬਾਹਰ ਲੈ ਜਾਂਗੇ ਤੇ ਤਿੰਨ ਡੇਰੀਆ ਉਹ ਕੋਣੀ ਬਾਹਰ ਜਾ ਰਹੀਆਂ ਆਪਾਂ ਦੇਖਦੀ ਐ ਅਧਿਕਾਰੀ ਦਿਖਣ ਲੱਗਦੀ ਆ ਸਰ ਕੋਈ ਕਾਰਵਾਈ ਹਾਂਜੀ